ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਚੱਲੇ ਆਂ ਬਾਈ ਸੰਧੂ ਫਾਰਮ ਵਾਲੇ ਕੋਲੇ, ਜੋਧਾਂ ਲੁਧਿਆਣੇ ਕੋਲੇ। ਅੱਜ ਉੱਥੇ ਮੇਲਾ ਹੈਗਾ ਤੇ ਤੜਕੇ ਦੇ ਵੱਜ ਚੁੱਕੇ ਨੇ ਪੌਣੇ ਛੇ। ਤੁਰਦੇ ਆਂ ਬਸ ਹੁਣ, ਧੁੰਦ ਹੁਣ ਬਾਹਲੀ ਆ, ਬੱਸ 'ਤੇ ਹੀ ਜਾਵਾਂਗੇ ਕਿਉਂਕਿ ਆਪਦਾ ਸਾਧਨ ਲਿਜਾਏ ਦਾ ਕੋਈ ਦਾਮ ਨਹੀਂ। ਧੁੰਦ ਪੂਰੀ ਡਿੱਗਣ ਲੱਗ ਲੱਗ ਵੀ ਗਈ। ਉੱਥੋਂ ਆਪਣੇ ਨਾਲ ਹੀ ਨੇ ਕੈਂਚੀ ਦੋ ਕਿਲੋਮੀਟਰ, ਉੱਥੇ ਮੋਟਰਸਾਈਕਲ ਖੜ੍ਹਾ ਕੇ ਉੱਥੋਂ ਬੱਸ 'ਤੇ ਚੜ੍ਹ ਜਾਂਗੇ। ਹੋਰ ਕੋਈ ਮਿਲਿਆ ਨਹੀਂ, ਬਾਪੂ ਹੀ ਕਹਿੰਦੇ ਐਂਡ ਤੇ ਸਾਥ ਦਿੰਦਾ ਤੇ ਬਾ ਬਾਪੂ ਹੀ ਨਾਲ ਖੜਦਾ।
ਇਹਨੂੰ ਪੀ ਲੈਂਦੇ।
ਬਾਪੂ ਨੂੰ ਇਸ ਕਰਕੇ ਲੈ ਕੇ ਚੱਲੇ ਨਾਲ। ਬਾਪੂ ਤਾਂ ਹਰ ਥਾਂ ਹੀ ਵਿਚਾਰਾ ਕੰਮ ਆ ਜਾਂਦਾ, ਜਿੱਥੇ ਮਰਜ਼ੀ ਕਹਿ ਦੇ। ਬਾਪੂ ਕਹਿੰਦਾ ਕੋਈ ਹੋਰ ਨਹੀਂ ਮਿਲਿਆ ਬੰਦਾ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਚੱਲੂੰਗਾ, ਪਰ ਇਕੱਲੇ ਨੂੰ ਤੈਨੂੰ ਕਿਤੇ ਨਹੀਂ ਆਉਂਦਾ। ਬਾਪੂ ਆਪਣਾ ਇਕੱਲੇ ਨੂੰ ਕਿਤੇ ਨਹੀਂ ਆਉਂਦਾ। ਬੇਬੇ ਵਿਚਾਰੀ ਉਹ ਕਦੋਂ ਦੀ ਉੱਠੀ ਪਈ ਅੱਜ। ਤੇ ਚੱਲਦੇ ਆ ਹੁਣ ਆਪਾਂ ਉੱਥੇ ਅੱਜ ਮੇਲੇ ਤੇ, ਦੇਖ ਕੇ ਆਵਾਂ, ਕੁਛ ਸਿੱਖਣ ਨੂੰ ਨਵਾਂ ਮਿਲੂਗਾ। ਗੱਲਾਂ ਬਾਤਾਂ ਕਿਸਾਨਾਂ ਨਾਲ ਕਰਾਂਗੇ ਵੀ ਕਿੱਦਾਂ ਉਹ ਆਲੂ ਨੂੰ ਕਿਵੇਂ ਅਗੇਤਾ ਕਰਕੇ ਕਿਵੇਂ ਵੇਚਦੇ ਆ, ਕਿੰਨਾ ਕੁ ਮੁਨਾਫਾ, ਸਾਰੀ ਉਹਨਾਂ ਨਾਲ ਗੱਲਬਾਤ ਅੱਜ ਕਰਾਂਗੇ। ਕਰ ਰੱਖਿਆ ਪਤਾ ਹੀ ਨਹੀਂ ਲੱਗਦਾ ਨਾ ਆਪਾਂ ਕੁਛ ਹੋਏ। ਬਾਪੂ ਆਪਣਾ ਵਿਚਾਰਾ ਬਾਹਲਾ ਸਾਥ ਦਿੰਦਾ ਆਪਣਾ। ਗੁਰਬਾਣੀ ਚੱਲੀ ਜਾਂਦੀ ਆ ਸਵੇਰੇ ਸਵੇਰੇ, ਨਾਲ ਹੀ ਇੱਥੇ ਗੁਰੂ ਘਰ ਵੀ ਆ। ਵਾਹਿਗੁਰੂ, ਬਹੁਤ ਨਿਆਇ ਜੀ ਧੁੰਦਾ। ਇਹਦਾ ਚੌਂਕ ਆ ਇੱਥੇ ਐਡਾ ਵੱਡਾ, ਪਤਾ ਵੀ ਨਹੀਂ ਲੱਗਦਾ ਨਾ ਆਪਾਂ ਕੀ ਗੱਡੀ ਲੈ ਕੇ ਵਗ ਜਾਊ ਲੈ ਉੱਥੇ ਬੰਦਾ ਨਾ ਇੰਨੀ ਦੂਰੋਂ। ਹੁਣ ਜੋਧਾ ਕਿੱਥੇ ਪਿਆਗਾ, ਕਿੱਥੋਂ ਪਹੁੰਚ ਜੂ ਕੋਈ ਬੰਦਾ?
ਐਡੀ ਬਾਟ ਕਿੱਥੇ ਆ ਜਾਊਗਾ?
ਗੱਡੀ ਜਿਹੜੀ ਕਾਹੇ ਤੇ ਵੀ ਜਾਣਾ ਮੁਸ਼ਕਲ ਆ ਆਪਾਂ ਯਾਰ। ਬੱਸ ਲੋਡ ਤਾਂ ਜਿਹੜਾ ਉਹਨਾਂ ਨੂੰ ਪਤਾ ਹੁੰਦਾ ਰੋਜ਼ ਦਾ।
ਬਾਗੋ ਦਾ ਰੋਜ਼ ਦਾ ਕੋਰਸ ਹੈ।
ਹੋਰ ਜੀ ਬਾਈ ਦੇ ਫਾਰਮ ਤੇ ਬਾਈ ਵੀ ਮਿਲ ਗਿਆ ਸੀ। ਪੁਰਾਣੇ ਸੰਦ ਸੰਦੇੜੇ ਸਾਂਭ ਰੱਖਿਆ ਪੂਰੇ ਫੁੱਲ ਪੰਜਾਲੀ ਤੇ ਹਲ। ਪ੍ਰਬੰਧ ਵੀ ਬਹੁਤ ਸੋਹਣਾ ਕੀਤਾ ਖਾਣ ਪੀਣ ਦਾ, ਦੂਜਾ ਪ੍ਰਬੰਧ। ਉੱਧਰ ਬਾਈ ਦੇ ਸੰਦ ਸੰਦੇੜੇ ਖੜੇ, ਚੱਲਦੇ ਆਪਾਂ ਉੱਧਰ ਵੀ। ਸ਼ੌਂਕ ਦਾ ਕੋਈ ਮੁੱਲ ਨਹੀਂ ਤੇ ਬਾਈ ਨੇ ਸਾਰਾ ਕੁਝ ਹੀ ਪਾ ਰੱਖਿਆ, ਆ ਵੀ ਪਾ ਰੱਖਿਆ। ਖਾਣ ਨੂੰ ਮੰਗਦੇ ਆ ਛੋਟੇ ਛੋਟੇ ਆਂਡੇ ਵੀ ਬਹੁਤ ਰੱਖ ਰੱਖੇ ਹੁੰਦੇ ਨੇ। ਸਾਰਾ ਕੁਝ ਪਾ ਰੱਖਿਆ ਉਹਨਾਂ, ਕਹਿੰਦੇ ਖੋਲ ਦੇ। ਇੱਧਰ ਆ ਸੰਦ ਸੰਦੇੜਾ ਸਾਰਾ, ਇਹ ਤੋਂ ਜੱਟ ਖੜਾ ਨਿਊ ਹਾਲੈਂਡ ਦੀ ਮਸ਼ੀਨਾਂ। ਨਿਊ ਹਾਲੈਂਡ ਦਾ ਬਾਈ ਮੈਨੂੰ ਫੈਨ ਜ਼ਿਆਦਾ ਹੀ ਲੱਗਦਾ, ਬਹੁਤ ਸੋਹਣਾ ਕੰਮ ਕਰ ਕਰ ਰੱਖਿਆ। ਨਵਾਂ ਟਰੈਕਟਰ ਲਿਆ ਰੱਖਿਆ ਹੁੰਦਾ ਇੱਕ, ਇਹ ਹੁਣੀ ਲੈ ਕੇ ਆਂਦਾ ਮੈਨੂੰ ਲੱਗਦਾ। ਤੇ ਇੱਧਰ ਬਾਈ ਦਾ ਸਾਰਾ ਸੰਦ ਸੰਦੇੜਾ ਉਹ ਵੀ ਖੜਾ।
ਆਹ ਖੜਾ ਬਾਈ ਦਾ ਸਾਰਾ ਸੰਦ ਸੰਦੇੜਾ, ਮਸ਼ੀਨਾਂ, ਟਰੈਕਟਰ। ਬਾਈ ਇੱਕ ਟਰੈਕਟਰ ਦਿਖਾਉਂਦਾ ਹੁੰਦਾ, ਮੈਨੂੰ ਲੱਗਦਾ ਆਹੀ ਆ ਉਹ ਮਹਿੰਦਰਾ ਜਿੱਥੋਂ ਸ਼ੁਰੂਆਤ ਕਰਕੇ ਚੱਲੇ ਸੀ। ਇਹ ਖੜਾ ਏ ਟੂ ਜ਼ੈਡ ਸੰਦ ਸੰਦੇੜਾ, ਇੰਟਰਨੈਸ਼ਨਲ ਟਰੈਕਟਰ ਵੀ ਖੜਾ ਬਾਈ ਨਾਲੇ ਪੁਰਾਣਾ। ਸਾਰਾ ਕੁਛ ਇਹਨਾਂ ਦਾ ਆਪਦਾ, ਟਰੱਕ ਤੋਂ ਲੈ ਕੇ ਟਰਾਲੇ ਤੇ ਮਸ਼ੀਨ ਵੱਢਣ ਵਾਲੀਆਂ ਪ੍ਰੀਤ, ਜਿਹੜੀ ਮੈਨੂੰ ਲੱਗਦਾ ਵੀ ਕਈ ਵਾਰੀ ਮੀਂਹ ਮੂੰਹ ਪੈ ਜਾਏ ਤਾਂ ਵੀ ਚੱਲਦੀ ਹੈ ਵਿੱਚ। ਤੇ ਇੱਧਰ ਖੜੇ ਦੂਸਰੇ ਟਰੈਕਟਰ ਜਿਹੜੇ ਬਾਈ ਤਿਆਰ ਕਰਵਾਏ ਆ, ਮੈਸੀ ਫਰਗੂਸਨ ਛਪੰਜਾ ਦੀ ਬਾਈ ਨੇ ਹੁਣੀ ਰੰਗ ਰੂੰਗ ਕਰਾ ਕੇ ਮਤਲਬ ਕਢਾਇਆ। ਫੋਰਡ ਖੜਾ, ਨਿਊ ਹਾਲੈਂਡ, ਸਾਰੇ ਟਰੈਕਟਰ ਹੀ ਖੜੇ ਆ A to Z. Spray ਸਪਰੂ ਕਰਨ ਵਾਲਾ ਸਾਰਾ ਆੜ ਜਗਾੜ। ਉਹ ਖੜਾ ਟਰੈਕਟਰ ਜਿਹਦੇ ਨਾਲ ਜ਼ਿਆਦਾ ਸਪਰੇਅ ਕਰਦੇ ਆ, ਉਹ ਇੱਕ ਉਹਤੀ ਜੜਾ ਰੱਖਿਆ। ਬਾਹਲੇ ਤਕੜੇ ਕੰਮ ਕਰੇ ਹੋਏ ਨੇ। ਗੱਡੀ ਦੇ ਉੱਤੇ ਜੜਾਇਆ ਹੋਇਆ ਜਨਰੇਟਰ ਲਾ ਕੇ ਵਿੱਚ, ਕਮਾਲ ਹੀ ਕੀਤਾ ਪਿਆ ਜਮਾਂ ਕੰਮ। ਬਹੁਤ ਤਕੜੇ ਪ੍ਰਬੰਧ ਕਰਕੇ ਰੱਖਿਆ। ਕਿਉਂ ਡੈਡੀ, ਘੈਂਟ ਆ ਕੰਮ ਆ। ਬਾਈ ਨੇ ਹੁਣ ਨਾਟਕਾਂ ਨਾਲ ਤਿਆਰ ਕਰਵਾਇਆ, ਇੱਕ ਤੈਅ ਕਰਵਾਇਆ ਤੇ ਇੱਕ ਆ ਕਰਵਾਇਆ ਇੱਧਰ ਟਰੈਕਟਰ
ਅੱਜ ਮੈਂ ਇੱਕ ਪੁਰਾਣਾ ਮਾਡਲ ਖੜਾ।
ਆ। ਆ ਇਹਨਾਂ ਦਾ ਸਭ ਤੋਂ ਪਹਿਲਾ ਟਰੈਕਟਰ ਹੈ।
ਕਿਹੜਾ?
ਆਹ ਵਾਲਾ।
ਉਹ ਪਹਿਲਾਂ ਤਾਂ।
ਨਾ ਉਹ ਨਹੀਂ, ਕਹਿੰਦਾ ਆਹ ਲੈਤਾ ਸੀ, ਇਹਨੇ ਬਣਾਇਆ ਸਾਰਾ ਕੁਝ। ਬਾਈ ਕਹਿੰਦਾ ਹੁੰਦਾ, ਵੀਡੀਓ 'ਚ ਦੱਸਦਾ ਹੁੰਦਾ ਬਾਈ, ਹਾਂ ਵੀ ਆਹ ਲੈਤਾ ਸੀ ਮਹਿੰਦਰਾ। ਇਹ ਬਹੁਤ ਪੁਰਾਣਾ ਹੋਊ ਆਪਾਂ ਦੋ ਸੌ ਪਚੱਤਰ। ਆ ਇੰਟਰਨੈਸ਼ਨਲ ਖੜਾ ਆਪਾਂ ਨਾ ਪੁਰਾਣੇ ਮਾਡਲਾਂ ਵਾਲਾ, ਮਸ਼ੀਨਾਂ ਪਿੱਛੇ ਪਏ ਹੋਏ ਖੜੇ ਨੇ ਬਾਕੀ ਸੰਦ ਸੰਦੇੜੇ ਸਾਰੇ। ਇੱਧਰ ਆਲੂ ਪੱਟਣ ਵਾਲੇ ਪਏ ਨੇ ਸਾਰੇ, ਮਲਚਰ ਪਿਆ, ਟਰੈਕਟਰ। ਆਹ ਸੀ ਉਹ ਜੁਗਾੜ ਬਣਾਇਆ ਜਿਹੜਾ ਪੂਰਾ ਖਤਰਨਾਕ ਕੰਮ ਬਣਾਇਆ ਹੈ। ਹਾਂ,
ਹੂੰ।
ਟਾਇਰ ਟੂਰ ਵੀ ਹੈਵੀ ਪਵਾਇਆ, ਫੇਰ ਹੀ ਉਹ ਕਰਦਾ ਨਾ,
ਹੂੰ।
ਨਹੀਂ ਤਾਂ ਵਜਨ ਹੀ ਨਾ ਚੱਲਿਆ ਜਾਵੇ। ਵੱਡੀ ਟੈਂਕੀ ਧਰਾ ਰੱਖੀ ਹੈ ਸਪਰੇਅ ਸਪਰੂ ਕਰਨ ਨੂੰ ਆਲੂਆਂ ਤੇ। ਲੋਟ ਆਪਾਂ ਸਿਸਟਮ ਹੈ,
ਵਧੀਆ।
ਚੰਗੀ ਕਾਢ ਕੱਢੀ ਹੈ। ਚੁਰੰਜਾ ਜ਼ੀਰੋ ਪੰਜ ਦੇ ਉੱਤੇ ਆਲੂਆਂ ਦੇ ਉੱਤੇ ਤਾਂ ਹੁਣ ਮਤਲਬ ਇਹਦੇ ਨਾਲ ਤਾਂ ਪੱਕੀ ਤੌਰ ਤੇ ਉਹਨੇ ਸਪਰੇਅ ਕਰਦੇ ਆ ਉਹ ਵੈਸੇ। ਇੱਧਰ ਆਲੂ ਹੀ ਆਲੂ, ਆਲੂ ਬੜਾ ਨਾ ਆਪਾਂ ਏਰੀਏ 'ਚ।
ਉਹ ਤਾਂ ਮਸਾਲਾ ਕੋਈ ਚੱਕੀ ਖੜਾ ਹੋਊ।
ਨਾ ਚਲਾਉਂਦੇ ਹੋਣੇ।
ਨਾ।
ਜ਼ਮਾਨੇ ਦਾ ਗੱਡਾ ਪਹਿਲਾਂ ਵਾਲੇ ਸਮੇਂ ਵਾਲਾ ਖੜਾ ਹਲੇ ਵੀ। ਸੰਦ ਸੰਦੇੜੇ ਬਾਈ ਨੇ ਸਾਰੀ ਸਾਂਭ ਸਾਂਭ ਰੱਖੇ ਨੇ ਨਾ, ਸਾਰਾ ਕੁਝ ਰੱਖ ਰੱਖਿਆ ਸਾਂਭ ਸਾਂਭ ਕੇ। ਕੋਈ ਚੀਜ਼ ਨਹੀਂ ਐ ਜਿਵੇਂ ਕੋਈ ਦਵਾਈ ਦਵਾਈ ਕਰਦੇ ਲੀਟਰ ਲੂਟਰ ਯਾਰ, ਸਾਰਾ ਕੁਝ ਕੁੱਤਾ ਕੁੱਤਾ, ਕੋਈ ਚੀਜ਼ ਐ ਵੇਸਟ ਨਹੀਂ ਜਾਣ ਦਿੱਤੀ ਨਾ ਆਪਾਂ, ਹਰੇਕ ਚੀਜ਼ ਨੂੰ ਸਾਂਭ ਸਾਂਭ ਰੱਖਿਆ।
ਸਹੀ ਕੰਮ।
ਢੋਲ ਹੋ ਕੇ ਕੁਛ ਵੀ ਆ, ਸਾਰਾ ਕੁਛ ਯਾਰ ਸਾਂਭ ਸਾਂਭ, ਮਸ਼ੀਨਾਂ ਜਿਵੇਂ ਬੀਜਣ ਵਾਲੀ, ਸਾਰਾ ਕੁਛ ਸਾਂਭ ਸਾਂਭ ਰੱਖਿਆ ਗਿਆ ਰੱਖਿਆ, ਕੋਈ ਚੀਜ਼ ਬੇਫਾਲਤੂ ਨਹੀਂ ਵੀ ਆਪਾਂ ਕਈ ਵਾਰੀ ਐਂ ਰੱਖ ਦਿੰਦੇ ਆ, ਧੋਂਦੇ ਨਹੀਂ, ਕਰਦੇ ਨਹੀਂ। ਸਾਰਾ ਕੁਛ ਹਰ ਜਗ੍ਹਾ ਦੇ ਉੱਤੇ ਸੈਟਲਮੈਂਟ ਕੀਤੀ ਹੋਈ ਹੈ। ਆਹ ਮਸ਼ੀਨ ਵੀ ਕਾਇਮ ਆ ਆਪਾਂ ਯਾਰ ਪ੍ਰੀਤ ਵਾਲਿਆਂ ਦੀ, ਜਿਹੜੀ ਆਹ ਵੜਦੀ ਆ, ਜਿਵੇਂ ਉਹ 'ਚੋਂ ਕਈ ਵਾਰੀ ਝੋਨਾ ਹੋ ਜੇ, ਪਾਣੀ ਪੂਣੀ ਪੈ ਜੇ।
ਅੱਛਾ।
ਹਾਂ, ਚਾਈਨਾ ਵਾਲੀ ਹੈ।
ਅੱਛਾ।
ਹਾਂ, ਕਾਇਮ ਆ ਵੀ ਚੀਜ਼ ਆ। ਭਰੀ ਜਾਂਦਾ ਮੇਲਾ ਪੂਰਾ। ਲੇਟ ਹੋ ਗਏ ਨਾ ਆਪਾਂ ਉਹਦੇ ਕਰਕੇ।
ਹਾਂ, ਤੁਹਾਨੂੰ ਦਾ ਕਰਕੇ ਲੇਟ ਹੈ।
ਮਸ਼ੀਨਾਂ ਮਸ਼ੀਨਾਂ ਵੀ ਪੂਰਾ ਇੱਧਰ ਵੀ ਖੜਾ ਰੱਖੇ ਬਾਈ ਨੇ ਟਰੈਕਟਰ ਪਿੱਛੇ ਇੱਧਰ ਵੀ ਟਰੈਕਟਰ ਟਰੂਕਟਰ ਖੜਦੇ ਨੇ, ਇੱਧਰ ਬਹੁਤ ਟਰੈਕਟਰ ਖੜੇ। ਨਵੀਂ ਮਸ਼ੀਨ ਲਿਆਂਦੀ ਆ ਜਿਹੜੀ ਟਰਾਲੀ ਦੇ ਵਿੱਚ ਵੀ ਸਿੱਧੀ ਆਲੂ ਪਾਉਂਦੀ ਆ, ਗ੍ਰੈਮੇ ਦੀ ਆ, ਸ਼ਕਤੀਮਾਨ ਦੀ। ਤੇ ਬਹੁਤ ਇਹ ਵੀ ਤਕਨੀਕ ਆ। ਅੱਜ ਦੇਖੀ ਜਾਂਦੇ ਸਾਰੇ ਅੱਗੇ ਨਵੀਂ ਮਸ਼ੀਨ ਬਣੀ, ਸਾਰਿਆਂ ਦਾ ਖਿੱਚ ਦਾ ਕੇਂਦਰ ਬਣਿਆ ਪਿਆ। ਬਾਕੀ ਮੇਲਾ ਪੂਰਾ ਚਕਾ ਚੱਕ ਭਰਿਆ ਪਿਆ। ਬਾਈ ਨੂੰ ਤਾਂ ਫੋਨਾਂ ਨਹੀਂ ਉਲਝਾ ਰੱਖਿਆ ਮੈਨੂੰ ਲੱਗਦਾ, ਬਿੰਦ ਕੁ ਬਾਅਦ ਫੋਨ ਆਉਂਦਾ, ਇੱਕ ਮਿੰਟ ਬਾਅਦ।
ਹਾਂ।
ਇਹ ਸ਼ੌਂਕੀ ਵਾਲੇ ਬੜੇ ਪਾਲ ਰੱਖੇ ਨਾ, ਸਕੂਟਰ, ਬੁਲਟ, ਉਹ ਕਲਾਸਿਕ, ਦੂਜਾ ਸਟੈਂਡਰਡ ਫਾਰਮ ਤਰਵੰਜਾ ਦਾ ਪੁਰਾਣਾ, ਨਿਊ ਹਾਲੈਂਡ ਵੱਡੇ ਵੀ ਖੜੇ ਆ ਉਧਰ, ਜੌਂਡੀਅਰ ਵੀ ਖੜਾ, ਸਾਰੇ ਤਰ੍ਹਾਂ ਦੇ ਟਰੈਕਟਰਾਂ ਦੇ ਸ਼ੌਂਕ ਬਾਰ, ਛੇ ਸੌ ਪੰਜ ਫੋਰ ਬਾਈ ਹੋਰ ਪੂਰਾ ਘੈਂਟ ਤੇ ਸੋਹਣਾ ਫਾਰਮ ਬਣਾਇਆ ਨਾ।
ਹੂੰ। ਤੇਰਾ ਫੁੱਲ ਵਧੀਆ ਫਾਰਮ ਬਣਾਇਆ।
ਹੂੰ ਹੂੰ
ਤੁਹਾਡੇ ਪਾਣੀ ਲੱਗ ਗਿਆ ਹੋਇਆ ਉੱਥੇ ਸਿਰਫ ਜੇ ਤੁਹਾਡੇ ਖੇਤ, ਪਹਿਲੀ ਗੱਲ ਟੌਪਿਕ ਜਿਹੜੀ ਅੱਗੇ ਕਲੋਰੀਨਾ ਫੌਕਸਾਲਟ ਆ, ਹੁਣ ਸਾਡੇ ਖੇਤਾਂ 'ਚ ਕੰਮ ਨਹੀਂ ਕਰਦਾ। ਸੋ ਉੱਥੇ ਉਸ ਨੂੰ ਆਪਾਂ ਚੋਣ ਨਹੀਂ ਕਰਨੀ ਜੇ ਤੁਹਾਡੇ ਉੱਤੇ ਚੰਗਾ ਕੰਟਰੋਲ ਉਸ ਦਵਾਈ ਤੋਂ ਉਸ ਨਦੀਨ।
ਪਿੱਛੇ ਸੰਦ ਸੰਦੇੜੇ, ਸੁਪਰ ਸੀਡਰ, ਹਲ, ਤਵੀਆਂ, ਟਰਾਲੇ ਅਠਾਰਾਂ ਅਠਾਰਾਂ ਫੁੱਟੇ ਹੋਣੇ ਮੈਨੂੰ ਲੱਗਦਾ ਇਹ ਤਾਂ, ਵੀਹ ਵੀਹ ਨਾ ਹੁਣ, ਬਹੁਤ ਲੰਮੇ ਆ, ਡਬਲ ਹਿੱਸਿਆਂ ਦੇ ਵਿੱਚ ਆ। ਇੱਧਰ ਵਾਧੂ ਖੜੇ ਨੇ ਵੀ ਕਈ ਕਿੱਲਿਆਂ ਦੀ ਜੀਰੀ ਇਕੱਠੀ ਪਾ ਕੇ ਖੜਾਉਣੀ ਹੋਵੇ ਅੰਦਰ ਤਾਂ ਵੀ ਮੈਨੂੰ ਲੱਗਦਾ ਖੜ ਸਕਦਾ। ਬਹੁਤ ਸਿਰਾ ਕੰਮ ਕਰਿਆ ਬਾਈ ਨੇ ਯਾਰ, ਬਹੁਤ ਘੈਂਟ ਚੀਜ਼ਾਂ ਬਣਾਈਆਂ ਹੋਈਆਂ ਸਾਰੀਆਂ, ਸਾਰੇ ਸੰਦ ਸੰਦੇੜੀ ਇੱਕ ਨੰਬਰ, ਜਮਾਂ ਇੱਕ ਨੰਬਰ, ਤਕੜੀ ਤੋਂ ਤਕੜੀ ਕੰਪਨੀਆਂ ਦੇ ਖੜੇ ਨੇ ਸਾਰੇ।
ਮਾਸ਼ੀ ਉਹਦੇ ਬਾਈ ਕੋਲੇ ਜ਼ਿਆਦੇ ਨੇ ਤੇ ਜਾਂ ਬਾਈ ਕੋਲੇ ਸ਼ਕਤੀਮਾਨ ਦੇ ਵਾਲੇ ਨੇ। ਤੇ ਆਹ ਟਰਾਲੇ ਟਰਾਲੇ ਵੀ ਜਮਾ ਐਂਟੀ ਨੇ। ਬਾਈ ਮਾਨ ਵੀ ਪਹੁੰਚਿਆ ਹੋਇਆ ਅੱਜ। ਮਾਨ ਬਾਈ ਨੂੰ ਮਿਲਣ ਵਾਸਤੇ ਪਹਿਲਾਂ ਵੀ ਲਾਈਨਾਂ ਲੱਗ ਗਈ ਸੀ, ਹੁਣ ਵੀ ਬਾਈ ਬਹੁਤ ਬਾਈ ਨੂੰ ਜਾਣਦੇ ਨੇ ਇੱਥੇ ਸਾਰੇ, ਉਹ ਕਰ ਰਹੇ ਨੇ। ਤੁਹਾਨੂੰ ਪਤਾ ਹੀ ਹੈ ਬਾਈ ਕੋ ਗੋਭੀ ਕਿੰਨੀ ਲਾਉਂਦੇ ਨੇ, ਗੋਭੀ ਦੇ ਕਿੰਗ ਕਹਿ ਦਿੰਦੇ ਆ। ਬਾਈ ਵੀ ਅੱਜ ਇੱਥੇ ਆਇਆ ਹੋਇਆ ਹੈਗਾ ਤੇ ਬਾਈ ਦਾ ਮੁੰਡਾ ਵੀ ਨਾਲ ਆਇਆ ਹੋਇਆ ਹੈਗਾ। ਸੰਦ ਸੰਦੇੜਾ ਇੱਧਰ ਅੱਜ ਬਾਈ ਦਾ ਦੇਖੀ, ਪਹਿਲਾਂ ਉਹਦੇ ਸੀ ਬਾਈ ਦਾ ਦੇਖ ਕੇ ਆਏ ਸੀ ਉਹਦੇ ਸੰਦ ਸੰਦੇੜਾ, ਤੇ ਅੱਜ ਬਾਈ ਵਰਗੇ ਇੱਧਰ ਉਹ ਕਰੀ ਦੇਖੀ ਜਾਂਦੇ ਨੇ। ਤੇ ਆਹ ਜੋਬਨ ਤੇ ਇਹਨੂੰ ਸਪੈਸ਼ਲ ਬੁਲਾਉਣਾ ਵਿਆਹ ਦੇ ਉੱਤੇ ਐਤਕੀ ਲਾ। ਤੇ ਤੂੰ ਬਾਈ ਤੈਨੂੰ ਵੀ ਕੀ ਕਹਤਾ, ਦੋ ਤਿੰਨ ਦਿਨ ਰੌਣਕਾਂ ਪੂਰੀਆਂ ਲਾਉਣੀਆਂ ਨੇ, ਠੀਕ ਆ? ਹਾਂ, ਤੁਸੀਂ ਵਿਆਹ ਤੇ ਜ਼ਰੂਰ ਪਹੁੰਚਣੇ ਚਾਹੀਦੇ ਹੋ, ਕਿਉਂਕਿ ਜਦੋਂ ਤੁਸੀਂ ਉਹ ਪਾਈ ਸੀ ਰੀਲ, ਉਦੋਂ ਬਾਅਦ ਸਾਡੀ ਚੜ੍ਹਾਈ ਹੋਣ ਲੱਗੀ ਆ। ਜਦੋਂ ਸਟੋਰੀ ਪਾਈ ਸੀ ਬਾਈ ਨੇ, ਇਹਨੇ ਸਟੋਰੀ ਪਾਈ ਸੀ ਜੋਬਨ ਨੇ ਆਪਣੀ, ਉਦੋਂ ਬਾਅਦ ਫਿਰ ਆਪਣੀ ਤਰੱਕੀ ਹੋਣ ਲੱਗੀ। ਫਿਰ ਵਾਹਿਗੁਰੂ ਨੇ ਸੁਣੀ ਆਪਣੇ ਸੁਣੀ। ਇਹ ਮਾਮਾ ਦਾ ਠੀਕ ਆ, ਇਹ ਮਾਮਾ ਜੀ ਆ ਕਹਿੰਦੇ ਬਾਈ। ਇਹ ਬਾਈ ਕੋਲੇ ਕੰਮ ਕਰਦੇ ਆ, ਬਾਈ ਜੀ ਵੀਡੀਓ ਦੇਖਦੇ ਨੇ ਆਪਣੇ ਸਾਰੇ ਬੰਦੇ। ਬਾਈ ਕੋਲੇ ਟਰੈਕਟਰ ਚਲਾਉਂਦੇ ਨੇ, ਟਰੈਕਟਰ ਚਲਾਉਂਦੇ ਬਾਈ ਬਾਈ ਕੋਲੇ ਇਹ, ਹਾਂ ਇੱਥੇ ਹੀ ਬਾਈ ਕੋਲੇ। ਤੇ ਇਹ ਬਾਈ ਵੀਡੀਓ ਦੇਖਦੇ ਨੇ ਆਪਣੀਆਂ। ਬਹੁਤ ਵਧੀਆ ਬਾਈ ਕੰਮਕਾਰ, ਬਹੁਤ ਸੰਦ ਸੰਦੇੜਾ ਬਾਈ ਦੇ ਵੀ ਖੜਾ ਹੈਗਾ। ਹੌਲੀ ਹੌਲੀ ਮਿਹਨਤ ਕੀਤੀ ਹੈ, ਚੌਂਤੀ ਪੈਂਤੀ ਸਾਲਾਂ ਦੀ ਮਿਹਨਤ ਹੈ, ਫਿਰ ਇੰਨਾ ਕੁਛ ਬਣਿਆ ਗਾ। ਇੱਕ ਦਿਨ 'ਚ ਕੁਛ ਨਹੀਂ ਬਣ ਜਾਂਦਾ, ਮੁਕਾਮ ਕਦੇ ਹਾਸਲ ਨਹੀਂ ਹੁੰਦੇ। ਬਾਈ ਤੋਂ ਇਹ ਵੀ ਸਿੱਖਿਆ ਮਿਲਦੀ ਹੈ ਵੀ ਯਾਰ ਹੌਲੀ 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 ਸਾਰਾ ਕੁਛ ਬਣ ਜਾਂਦਾ। ਬਾਈ ਕੋਲੇ ਜ਼ਮੀਨ ਤਾਂ ਵੈਸੇ ਆਪਣੇ ਕੁ ਜਿੰਨੀ ਸੀ ਘਰੇਲੂ ਤਿੰਨ ਕੁ ਕਿੱਲੇ, ਪਰ ਹੁਣ ਬਾਈ ਨੇ ਬਥੇਰਾ ਤਕੜਾ ਕੰਮਕਾਰ ਖੜਾ ਕਰਤਾ। ਸਾਰਾ ਕੁਛ ਬਾਈ ਕੋਲੇ ਏ ਟੂ ਜ਼ੈਡ ਸੰਦ ਸੰਦੇੜਾ, ਵੱਢਣ ਤੋਂ ਲੈ ਕੇ ਬੀਜਣ ਤੋਂ ਲੈ ਕੇ ਸਾਰਾ ਸੰਦ ਸੰਦੇੜਾ ਬਾਈ ਦਾ ਆਪਦੀ ਹੈ।
ਪੁੱਛ ਲਿਓ, ਉਹ ਮੁੰਡਾ ਨਾ ਕੈਨੇਡਾ ਜਾਂਦਾ ਸੀ। ਮੈਂ ਉਹਨੂੰ ਆਖਿਆ ਯਾਰ ਤੂੰ, ਮੈਂ ਕਿਹਾ ਮੇਰੇ ਕਹਿਣ ਤੇ ਇੱਕ ਵਾਰੀ ਗੋਭੀ ਲਾ ਲਾ। ਉਹਨੇ ਅਸੀਂ ਗੇਤੀ ਗੋਭੀ ਲਵਾਈ ਪਹਿਲਾਂ। ਚਲੋ ਗੇਤੀ ਗੋਭੀ ਦਾ ਰੇਟ ਚੰਗਾ ਮਿਲਿਆ, ਉਹਦਾ ਦਿਲ ਖੜ ਗਿਆ ਬਈ, ਠੀਕ ਆ। ਉਸ ਤੋਂ ਬਾਅਦ ਉਹਨੇ ਫੇਰ ਦੋ ਕਨਾਲ ਜਿਹੜੇ ਲਾਏ ਸੀ, ਉਹਦੇ ਨਾਲ ਫਿਰ ਉਹਦਾ ਹੋਰ ਦਿਲ ਖੜ ਗਿਆ ਵੀ ਰੁਪਈਏ ਵੱਟਣ ਲੱਗਾ ਚਾਰ ਪੰਜ ਹਜ਼ਾਰ ਜਦੋਂ ਵੀ। ਹਾਂ, ਉਹ ਕਹਿੰਦਾ ਹੁਣ ਮੈਂ ਕਦੇ ਨਹੀਂ ਬਾਹਰ ਜਾਣ ਬਾਰੇ ਸੋਚਦਾ, ਕਿਉਂਕਿ ਜਿਹਨੇ ਬਈ ਯਾਰ ਵੇਚਣ ਦਾ ਤਰੀਕਾ ਸਿੱਖ ਲਿਆ, ਉਹਦਾ ਇੱਥੇ ਅਮਰੀਕਾ ਦਾ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਕਿਤੇ ਵੀ ਨਹੀਂ ਜਾਣ ਦੀ ਲੋੜ। ਜੇ ਤੁਸੀਂ ਇੱਥੇ ਵੇਚਣਾ ਸਿੱਖ ਲਓਗੇ ਤਾਂ ਤੁਹਾਡਾ ਸਾਰਾ ਕੁਝ ਹੀ ਇੱਥੇ ਆ। ਜਿਵੇਂ ਆਪਾਂ ਕਹਿੰਦੇ ਕੈਨੇਡਾ ਜਾਂਦੇ ਆ, ਉਹ ਐਂ ਵਗ ਗਿਆ, ਐਂ ਵਗ ਗਿਆ। ਤੁਸੀਂ ਹੁਣ ਪੱਚੀ ਤੀਹ ਲੱਖ ਰੁਪਏ ਲਾ ਕੇ ਬੰਦਾ ਕੈਨੇਡਾ ਜਾਂਦਾ, ਲੈ ਪੱਚੀ ਤੀਹ ਲੱਖ ਰਾਜ ਦਾ ਕਿਤੇ ਕਿੰਨਾ ਮਰਜ਼ੀ ਤਕੜਾ ਬਿਜ਼ਨਸ ਖੜਾ ਕਰ ਲਓ। ਪਰ ਆਪਣੇ ਵਾਲੇ ਕਰਦੇ ਨਹੀਂ, ਸ਼ਰਮ ਮੰਨਦੇ ਉਰੇ ਉਰੇ ਉੱਥੇ ਕੋਈ ਜਿਹੜਾ ਮਰਜ਼ੀ ਕੰਮ ਮਿਲ ਜੇ, ਪਰ ਉਰੇ ਨਹੀਂ ਕਰ ਸਕਦੇ, ਪਤਾ ਨਹੀਂ ਕਿਉਂ। ਮੈਂ ਨਹੀਂ, ਸਾਡੇ ਉੱਥੇ ਬਹੁਤ ਜਣੇ ਸਬਜ਼ੀ ਵੇਚਣ ਲਾਤੇ ਸੀ, ਠੀਕ ਆ, ਵਧੀਆ ਕੰਮ ਕਾ- ਕਾਰੋਬਾਰ ਚੱਲ ਪਿਆ। ਪਰ ਹੁਣ ਵਿੱਚ ਜਿਹੜੇ ਮੈਨੂੰ ਕਹਿ ਵੀ ਉੱਥੇ ਸਾਡੇ ਖੇਤ ਆਏ, ਮੈਂ ਉਹਨਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਇਹੀ ਗੱਲ ਕਹੀ, ਜਿਹੜੇ ਕੱਦੂ ਕਹਿੰਦੇ ਸੀ ਅਸੀਂ ਕੱਦੂ ਲਾਉਣੇ ਆ, ਮੈਂ ਕਿਹਾ ਬਾਈ ਜਿਹੜਾ ਆਪ ਵੇਚੂਗਾ ਉਹ ਲਾਓ, ਦੂਜੇ ਦੀ ਅਸੀਂ ਜ਼ਿੰਮੇਵਾਰੀ ਨਹੀਂ ਲੈਂਦੇ, ਕਿਉਂਕਿ ਕਦੋਂ ਵੀ ਕਦੋਂ ਵੀ ਇਹ ਕੱਚੀਆਂ ਚੀਜ਼ਾਂ ਨੇ, ਇਹਦਾ ਰੇਟ ਕਦੋਂ ਵੀ ਘੱਟ ਸਕਦਾ, ਠੀਕ ਆ। ਜਿਹੜਾ ਆਪ ਵੇਚੂਗਾ ਉਹ ਚਾਰ ਪੈਸੇ ਵੱਟ ਲੂਗਾ। ਵੀ ਜਿਵੇਂ ਹੁਣ ਤੁਸੀਂ ਕਿੱਲਾ ਕੱਦੂਆਂ ਦਾ ਕਦੋਂ ਮੈਂ ਬੋਲੀ ਤੇ ਵੇਚੂਗਾ, ਉੱਥੇ ਰੇਟ ਕਦੋਂ ਵੀ ਘੱਟ ਸਕਦਾ ਤੇ ਕਦੋਂ ਵੀ ਡਿੱਗ ਸਕਦਾ। ਜਿਹੜਾ ਆਪ ਵੇਚੂਗਾ ਉਹ ਤਾਂ ਪਿੰਡਾਂ ਦੇ ਵਿੱਚ ਵੀ ਜਾ ਕੇ ਵੇਚ ਲੂ, ਕਿਸੇ ਨਾ ਕਿਸੇ ਤਰੀਕੇ ਨਾਲ ਉਹਦਾ ਵੇਚ ਹੀ ਦੇਣੇ।
ਪਰ ਜਿਹੜਾ ਬਈ ਐਸ ਰੋਡ ਕਿੱਲਾ ਲਾ ਕੇ ਕਹੂਗਾ ਮੈਂ ਬੋਲੀ ਤੇ ਪਾਊਂਗਾ, ਉਹ ਨਹੀਂ ਫਿਰ ਪੈਸੇ ਵੱਟ ਸਕਦਾ। ਉਹ ਸਬਜ਼ੀ ਦੇ ਵਿੱਚੋਂ ਮੈਂ ਕਹਿੰਦਾ ਕਦੇ ਵੀ ਨਹੀਂ ਵੱਟ ਸਕਦਾ। ਚਲੋ ਕਿਸੇ ਨੂੰ ਤਰੀਕਾ ਆ ਜਾਂਦਾ, ਕਿਸੇ ਦਾ ਚੜਿਆ ਹੁੰਦਾ ਕੰਮ, ਕਈ ਵਾਰੀ ਜ਼ਮੀਨ ਜਾਇਦਾਦ ਵੀ ਜ਼ਿਆਦਾ ਹੁੰਦੀ ਆ, ਪਰ ਹਰੇਕ ਇਨਸਾਨ ਨਹੀਂ, ਠੀਕ ਆ। ਹੁਣ ਜੇ ਤੁਸੀਂ ਕਹਿ ਦੋ ਵੀ ਹਾਂ ਮੈਂ ਇੰਨੀ ਗੋਭੀ ਲਾ ਕੇ ਐਸ ਰੋਟ ਐਂ ਕਾਮਯਾਬ ਹੋ ਜਾਊਗਾ, ਮੈਂ ਨਹੀਂ ਮੰਨਦਾ ਵੀ ਹੋ ਜਾਊਗਾ। ਪਰ ਹੁਣ ਉਹੀ ਬੰਦਾ ਕਾਮਯਾਬ ਹੋਊਗਾ ਜਿਹੜਾ ਚੀਜ਼ ਨੂੰ ਆਪ ਵੇਚੂਗਾ। ਬਾਕੀ ਘੱਟ ਜ਼ਮੀਨਾਂ ਵਾਲਿਆਂ ਵਾਸਤੇ ਤਾਂ ਜ਼ਰੂਰੀ ਆ ਬਈ, ਚਲੋ ਜ਼ਿਆਦਾ ਜ਼ਮੀਨਾਂ ਵਾਲਾ ਤਾਂ ਫਿਰ ਵੀ ਕਈ ਵਾਰੀ ਘਾਟਾ ਪੈ ਜੇ ਚੱਲ ਜਾਂਦਾ ਹਾਲੇ, ਪਰ ਜਿਹੜਾ ਘੱਟ ਜ਼ਮੀਨ ਵਾਲਾ ਉਹ ਜ਼ਿਆਦਾ ਕਰਜ਼ੇ ਥੱਲੇ ਆ ਜਾਂਦਾ। ਉਹਨਾਂ ਨੂੰ ਜ਼ਰੂਰ ਬੇਨਤੀ ਆ ਵੀ ਬਾਈ ਬਣ ਕੇ ਆਪ ਵੇਚਿਆ ਕਰੋ, ਕੁਛ ਨਹੀਂ ਹੁੰਦਾ, ਸੰਗ ਲਾ ਦਿਓ, ਤੁਸੀਂ ਕਾਮਯਾਬ ਹੋ ਜਾਓਗੇ। ਧੰਨਵਾਦ।
ਇਹ ਵੀਰ ਦੀਆਂ ਜਿਹੜੀਆਂ ਗੱਲਾਂ ਨੇ ਨਾ ਹੈਪੀ ਸਿੰਘ ਦੀਆਂ, ਪਹਿਲਾਂ ਤਾਂ ਬਾਈ ਹੱਥ ਖੜੇ ਕਰੋ ਵੀ ਜਿਹੜੇ ਮਾਨਸੇ ਏਰੀਏ 'ਚ ਗਏ ਨੇ, ਹੱਥ ਖੜੇ ਕਰਿਓ। ਕਿੰਨੇ ਕੁ ਬੰਦੇ ਮਾਨਸੇ ਏਰੀਏ 'ਚ ਗਏ ਨੇ? ਕਰਿਓ ਯਾਰ ਹੱਥ ਖੜੇ। ਮਾਨਸਾ ਤਾਂ ਗਏ ਹੀ ਹੋਵੋਗੇ ਕਦੇ। ਹਾਂ, ਜਿਹੜੇ ਬੰਦੇ
ਸਾਡੇ ਨਾਲ ਹੋਰ ਤੁਹਾਨੂੰ ਤਾਂ ਬਾਹਲੀ ਵਾਟ ਪੈ ਜੂ, ਤੁਹਾਨੂੰ ਆਪ ਆਉਣੇ।
ਚੱਲ ਨਾ ਤੁਹਾਡਾ ਬਾਲੀ ਪਾਟ ਪੈ ਜੂ, ਆਉਣਗੇ ਨਾ।
ਅਸੀਂ ਤੁਹਾਡੇ ਕੋਲ ਵੀ ਆਉਣਾ ਇੱਕ ਦਿਨ, ਅੱਜ ਬਣਾਉਣੇ ਆ ਉਹਦੇ ਨਾਲੇ ਘਰ ਦੀ ਜੁਗਾੜ ਬਣਾ ਕੇ ਲਿਆਵਾਂਗੇ। ਕਰਤੀ ਕੋਠੀ ਦੀ ਗੱਲ?
ਹਾਂ, ਉਹ ਸ਼ੀਸ਼ੇ ਸ਼ੂਸ਼ੇ ਰਹਿ ਗਏ ਲੱਗਣ ਵਾਲੇ ਤੇ ਪੀਓਪੀ ਵਗੈਰਾ ਹੋਈ
ਅੱਛਾ
ਵਿਆਹ ਵਿਆਹ ਤੇ ਆਉਣਾ, ਪਹੁੰਚਿਓ ਸਾਰੇ।
ਹਾਂ, ਕੋਈ ਗੱਲ ਨਹੀਂ, ਹਾਂ, ਜ਼ਰੂਰ ਪਹੁੰਚਾਂਗੇ।
ਮੈਂ ਠੀਕ ਹੈ ਗਿਆ, ਇਹਨੂੰ ਪਕਾਣ ਦੇ ਤਾਂ ਇਹਨੂੰ ਭੇਜਾਂਗੇ ਚਾਹੇ ਦੂਜਾ ਜਵਾਕ ਜਾਏ
ਹੋਰ ਉਹ ਯਾਰ ਹੋਆ ਚੱਕਰ ਪਤਾ ਬਾਈ ਨੇ ਮੈਨੂੰ ਵੀ ਰੋਕੀ ਰੱਖਿਆ, ਕਹਿੰਦਾ ਦੋ ਵਜੇ ਜਾਂਦੇ ਜਾਂਦੇ ਆਂਗੇ।
ਕੋਈ ਗੱਲ ਨੀ।
ਹੁਣ ਆ ਦੱਸ ਵੀ ਇਹ ਕਿੰਨੀ ਕੁ ਖੇਚਲ ਭਾਲਦੀ ਹੈ?
ਉੱਥੇ ਬਹੁਤ ਜਣੇ ਸਬਜ਼ੀ ਵੇਚਣ ਲਾਤੇ ਸੀ, ਠੀਕ ਆ, ਵਧੀਆ ਕੰਮ।
ਕਾਸੋਆਣਾ ਤੇ Maan farm Kotkapura, H S Gill Kasuana ਵੀਰੇ ਆਜੋ ਤੁਸੀਂ।
ਇਹ ਵੀਰ ਨੂੰ।
ਦਿਲੋਂ ਸਲੂਟ ਆ ਹੈਪੀ ਸਿੰਘ ਠੂਠੇਵਾਲ ਨੂੰ, ਕਿਉਂਕਿ ਬਾਈ ਇਹਨਾਂ ਦੇ ਏਰੀਏ ਦੇ ਵਿੱਚ ਖੇਤੀ ਕਰਨੀ ਕੋਈ ਖਾਲਾ ਜੀ ਦਾ ਬਾੜਾ ਨਹੀਂ। ਆਪਣੇ ਬਹੁਤ ਵਧੀਆ ਆਪਣੇ ਕੋਲ।
ਅਸੀਂ ਤੁਹਾਡੇ ਕੋਲ ਵੀ ਆਉਣਾ ਇੱਕ ਦਿਨ, ਅੱਜ ਬਣਾਉਣੇ ਆ ਉਹਦੇ ਨਾਲੇ ਘਰ ਦੀ ਜੁਗਾੜ ਬਣਾ।
जैसे यहाँ पे सारे बैठे हैं, कुछ तो प्रोसेसिंग इंडस्ट्री से जुड़े हुए हैं, कुछ लोग सीड इंडस्ट्री से जुड़े हुए हैं।
ਬਾਈ ਵਰਗਾਂ ਨਾਲ ਫੋਟੋਆਂ ਹੋਈ ਜਾਂਦੀਆਂ ਨੇ। ਫੁੱਲ ਚੜਾਈ ਹੈ ਬਾਈ ਦੀ।
और आज के समय में मार्केटिंग की बात हो रही है, लेकिन हम मार्केटिंग से भी पहले बात करते हैं क्वालिटी, क्योंकि आज अगर हमारा सीड इतने दूर दूर तक जा रहा है तो उस विश्वास को भी बनाए रखना और उस क्वालिटी को जितना हो सके अपने तरफ से और इम्प्रूव करना और क्वालिटी के साथ जोड़ने का एक खामियाजा भी है कि जो भी सीड प्रोडक्शन में लगे हुए हैं इसमें पैदावार लगभग दो सौ बोरी के आसपास आती है एकड़ की, और जो प्रोसेसिंग इंडस्ट्री में जो भी दे रहे हैं वो तीन सौ साढ़े तीन सौ बोरी तक भी जो है वो किले की पैदावार मिल रही है।
ਕਿਉਂ ਗੋਭੀ ਦੇ ਵਿੱਚ ਬਾਈ ਦੀ ਜਾਣਕਾਰੀ ਬਹੁਤ ਜ਼ਿਆਦਾ, ਜਿੰਨੇ ਆਪਾਂ ਕਹਿੰਦੇ ਲਾਉਣ ਦਾ ਵੀ ਇਹਨਾਂ ਨੂੰ ਸਮਾਂ ਬਾਹਲਾ ਜ਼ਿਆਦਾ ਹੋ ਗਿਆ, ਤਾਂ ਕਰਕੇ ਜਿੰਨੇ ਵੀ ਗੋਭੀ ਬਾਈ ਲਾਉਂਦੇ ਨੇ ਸਾਰੇ ਬਾਈ ਤੋਂ ਜਾਣਕਾਰੀ ਲੈਂਦੀ ਲੈਂਦੇ ਨੇ। ਆਪਾਂ ਵੀ ਹੁਣੀ ਬਾਈ ਤੋਂ ਪੁੱਛ ਕਰਦੇ ਹਾਂ, ਬਾਈ ਕਹਿੰਦਾ ਵੀ ਫਲਾਨੀ ਵੈਰਾਈਟੀ ਵਧੀਆ ਨਿਕਲੀ, ਟਰਾਇਲ ਵੀ ਬਾਈ ਕੋਲੇ ਆਏ ਸੀਗੇ ਤੇ ਉਹਦੇ ਬਾਰੇ ਹੁਣ ਗੱਲਾਂ ਬਾਤਾਂ ਛੇੜੀ ਜਾਂਦਾ। ਬਾਕੀ ਜਿੰਨੀਆਂ ਵੀ ਇੱਥੇ ਸਟਾਲਾਂ ਲੱਗੀਆਂ ਨੇ ਸਾਰਿਆਂ ਦੇ ਬਾਈ ਦੇਖੀ ਜਾਂਦਾ ਕਿਵੇਂ ਕੀ ਨਵਾਂ ਨੂੰ ਦੇਖਿਆ। ਬੰਦੇ ਵੀ ਸਾਰੇ ਵਧੀਆ ਸਾਰੇ ਪਹੁੰਚੇ ਨੇ, ਬਾਈ ਮਾਨ ਪਹੁੰਚਿਆ, ਜਿਵੇਂ ਕ੍ਰੌਪ ਇਨਫੋਰਮੇਸ਼ਨ ਵਾਲਾ ਵੀ ਮੁੰਡਾ ਪਹੁੰਚਿਆ ਗਾ, ਤੇ ਸਾਰੇ ਕਿਸਾਨ ਜਿਵੇਂ ਜਿਹੜੇ ਹੋਰ ਵੀ ਇੱਥੇ ਆਏ ਸੀਗੇ, ਮੰਨ ਲਓ ਆਲੂਆਂ ਦੀ ਜਾਣਕਾਰੀ ਦਿੰਦੇ ਆ, ਸਾਰੇ ਆਏ ਸੀਗੇ, ਸਾਰੇ ਤਕੜੇ ਤਕੜੇ ਫਾਰਮਰ ਸਾਰੇ ਪਹੁੰਚੇ ਹੋਏ ਆ।
फर्टिलाइजर का आप जम के उपयोग कर रहे हो,
ਤੇ ਬਾਈ ਦਾ ਮੁੰਡਾ ਵੀ ਨਾਲ ਪਹੁੰਚਿਆ। ਤੇ ਇੱਧਰ ਬਾਪੂ ਜੀ ਪਤਾ ਨਹੀਂ ਕੀ ਵੇਟ ਵਾਲੀ ਮਸ਼ੀਨ ਮਸ਼ੀਨ ਦੇਖੀ ਜਾਂਦੇ ਨੇ।
और सबसे ज्यादा जो जरूरी तत्व है आलू के लिए या फलदार कोई भी और भी बूटे हो तो पोटास का।
ਬਹੁਤ ਸੋਹਣਾ ਪ੍ਰੋਗਰਾਮ ਕਰਾਇਆ ਬਾਈ ਨੇ। ਸੱਤ ਵੱਜ ਗਏ, ਮੈਂ ਤੇ ਬਾਪੂ ਵਾਲੇ ਬੱਸ ਦੀ ਫਿਰਦੇ ਆ, ਹਲੇ ਕੈਂਚੀ ਦੇ ਬਾਅਦ ਪਹੁੰਚਣ ਵਾਲੀ ਆ ਬੱਸ। ਤੇ ਸਵਾ ਸੱਤ ਸੁੱਤ ਨੂੰ ਵਗ ਜਾਂਗੇ ਘਰੇ। ਤੜਕੇ ਦੇ ਸਾਢੇ ਪੰਜ ਵਜੇ ਦੇ ਤੁਰੇ ਆ ਤੇ ਸਵਾ ਸੱਤ ਵਜੇ ਨੂੰ ਘਰੇ ਕਿੱਥੇ ਪਹੁੰਚਾਂਗੇ, ਸਵਾ ਸੱਤ ਸਾਢੇ ਸੱਤ। ਆਪਣਾ ਝੋਟਾ ਬਾਪੂ ਆਪਣਾ ਨਾਲ ਆ, ਚੱਕਦੇ ਇਹਨੂੰ, ਚੱਲਦੇ ਆ। ਆਪਣਾ ਪਿੰਡ ਦਾ ਇਹ ਬੰਬ ਆ, ਇੱਥੇ ਮੋਟਰਸਾਈਕਲ ਖੜਾ ਜਾਂਦੇ ਹੁੰਦੇ ਆਪਾਂ ਜੇ ਕੋਈ ਕੰਮ ਪੈ ਜੇ। ਬਸ ਹੁਣ ਇੱਥੋਂ ਸਟਾਰਟ ਕਰਕੇ ਝੋਟੇ ਨੂੰ ਚੱਲਦੇ ਆ ਘਰੇ। ਆਇਆ ਝੋਟਿਆ, ਚੱਲੀਏ ਘਰੇ। ਵਾਹਿਗੁਰੂ ਸੱਚੇ ਪਾਤਸ਼ਾਹ। ਹੁਣ ਪਹੁੰਚੇ ਆਪਾਂ ਘਰੇ, ਸੱਤ ਤੋਂ ਵੱਜ ਕੇ ਪੰਜ ਮਿੰਟ ਹੋ ਗਿਆ ਤੇ ਮਾਤਾ ਉਡੀਕੀ ਜਾਂਦੀ ਹੈ ਕਦੋਂ ਦੀ ਵੀ ਕਦੋਂ ਪਹੁੰਚਣਗੇ। ਪਹੁੰਚ ਗਏ ਹੁਣ ਅਸੀਂ। ਪਹਿਲਾਂ ਤਾਂ ਸੰਧੂ ਫਾਰਮ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ, ਬਾਈ ਨੇ ਬਹੁਤ ਮਾਣ ਸਤਿਕਾਰ ਬਖਸ਼ਿਆ, ਬਹੁਤ ਪਿਆਰ ਦਿੱਤਾ ਉੱਥੇ ਗਿਆ ਨੂੰ। ਉਹਨਾਂ ਦਾ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜਿਹੜਾ ਬਾਪੂ ਨੇ ਮਾਣ ਸਤਿਕਾਰ ਦਿੱਤਾ। ਤੇ ਬਹੁਤ ਵਧੀਆ ਸੀ ਪ੍ਰੋਗਰਾਮ ਦੇਖਣ ਨੂੰ, ਹਨਾ? ਬਹੁਤ ਹੀ ਵਧੀਆ ਸੀ ਪ੍ਰੋਗਰਾਮ ਦੇਖਣ ਨੂੰ ਤੇ ਬਹੁਤ ਵਧੀਆ ਲੱਗਿਆ ਉੱਥੇ ਜਾ ਕੇ। ਤੇ ਹੋਰ ਬੇਬੇ ਠੀਕ ਹੈ? ਕਿਉਂ ਬਾਪੂ ਖੁਸ਼ ਹੋ ਗਿਆ? ਬਾਪੂ ਨੂੰ ਬਹੁਤ ਅੱਜ ਮਿਲੇ ਵੀ ਉੱਥੇ ਆ ਕੇ ਭਰਾ, ਬਹੁਤ ਜ਼ਿਆਦਾ ਭਰਾਵਾਂ ਨਾਲ ਮੇਲ ਮਿਲਾਪ ਹੋਇਆ, ਕਿਉਂਕਿ ਬਾਪੂ ਨੂੰ ਜਾਣਦੇ ਬਹੁਤ ਸੀ, ਬਹੁਤ ਜਾਣਿਆਂ ਨੇ ਬਾਪੂ ਨਾਲ ਗੱਲਾਂ ਬਾਤਾਂ ਕੀਤੀਆਂ। ਤੇ ਸਾਰਿਆਂ ਦਾ ਹੀ ਧੰਨਵਾਦ ਆ ਬਾਈ। ਤੇ ਆਪਾਂ ਅੱਜ ਦੇ ਵਲੌਗ ਨੂੰ ਇੱਥੇ ਹੀ ਕਰਦੇ ਆਂਗੇ ਸਮਾਪਤੀ ਤੇ ਅਗਲੇ ਵਲੌਗ 'ਚ ਮਿਲਦੇ ਹਾਂ ਆਪਾਂ। ਘੈਂਟ ਘੈਂਟ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਬਸ ਸਾਨੂੰ ਇੱਥੇ ਜਾਣਾ ਜ਼ਰੂਰੀ ਸੀ, ਜਾਣਾ ਜ਼ਰੂਰੀ ਪੈ ਗਿਆ। ਤੇ ਮੇਰਾ ਬਾਪੂ ਬਹੁਤ ਚੰਗਾ ਬੰਦਾ ਯਾਰ, ਮੇਰਾ ਸਾਥ ਦਿੰਦਾ ਹਰੇਕ ਚੀਜ਼ ਦੇ ਵਿੱਚ। ਜਦੋਂ ਕੋਈ ਨਹੀਂ ਮੇਰੇ ਨਾਲ ਤੁਰਦਾ, ਮੇਰਾ ਬਾਪੂ ਉੱਥੇ ਹੀ ਮੇਰੇ ਨਾਲ ਤੁਰ ਪੈਂਦਾ। ਇਹਨੂੰ ਪਤਾ ਵੀ ਇਹਨੂੰ ਸ਼ੌਂਕ ਹੈ, ਹਰੇਕ ਥਾਂ ਮੇਰੇ ਨਾਲ ਵਗ ਜਾਂਦਾ। ਜਿੱਥੇ ਵੀ ਮੈਨੂੰ ਲੋੜ ਪੈਂਦੀ ਹੈ ਮੇਰੇ ਬਾਪੂ ਦੀ, ਉੱਥੇ ਇਹਨੇ ਜਾਣਾ ਹੀ ਜਾਣਾ। ਤੇ ਸਾਰਿਆਂ ਦਾ ਧੰਨਵਾਦ। ਵਲੌਗ ਨੂੰ ਸ਼ੇਅਰ ਕਰਦਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਲਾਜ਼ਮੀ ਕਰਦਿਆ ਕਰੋ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।